ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਗਾਊਨ ਦੀ ਕਟਿੰਗ ਦੱਸਾਂਗੇ ਜੀ। ਗਾਊਨ ਦਾ ਇਹ ਉੱਪਰਲਾ ਪਾਰਟ ਆਪਾਂ ਜਿਹੜਾ ਕਟਿੰਗ ਕਰਾਂਗੇ ਜੀ, ਤੇ ਇਹ ਸਤਾਰਾਂ ਇੰਚ ਲੰਬਾਈ ਲੈ ਲਈ ਮੈਨੇ। ਸਤਾਰਾਂ ਇੰਚ ਲੰਬਾਈ ਲੈ ਕੇ ਆਪਾਂ ਨੇ ਇਹਨੂੰ ਫੋਲਡ ਕਰ ਲੈਣਾ ਜੀ। ਤੇ ਆਪਾਂ ਨੇ ਜਿਵੇਂ ਆਪਾਂ ਸਲਵਾਰ ਦੇ ਕੁੰਦੇ ਕੱਟਦੇ ਹਾਂ, ਜਦੋਂ ਫੋਲਡ ਕਰਦੇ ਹਾਂ, ਐਵੇਂ ਫੋਲਡ ਕਰ ਲੈਣਾ ਜੀ, ਕਿਉਂਕਿ ਕਈ ਵਾਰੀ ਜੇ ਪਨਾ ਵੱਡਾ ਹੁੰਦਾ ਆਪਾਂ ਕੰਨੀ ਦੇ ਵੀ ਫੋਲਡ ਕਰ ਸਕਦੇ ਹਾਂ ਜੀ, ਪਰ ਮੇਰਾ ਪਨਾ ਨਹੀਂ ਵੱਡਾ ਸੀਗਾ ਹੈ ਨਾ, ਅਤੇ ਮੇਰਾ ਮਤਲਬ ਇਹਦੇ ਵਿੱਚ ਨਹੀਂ ਬਣਦਾ ਸੀਗਾ ਕੰਨੀ 'ਤੇ, ਅਤੇ ਇਸ ਕਰਕੇ ਮੈਨੇ ਜੀ ਫੋਲਡ ਕਰਕੇ ਚੜਾਈ ਵਿੱਚ ਨੂੰ ਕਰ ਰਹੀ ਹਾਂ ਮੈਂ। ਅਤੇ ਇਹਦੀ ਮੈਂ ਸਤਾਰਾਂ ਸਤਾਰਾਂ ਇੰਚ ਲੈਂਥ ਦੇਖ ਲੈਣੀ ਆ ਵੀ ਇੱਕ ਸਾਰ ਆ। ਅਤੇ ਜਿਹੜਾ ਗਾਊਨ ਹੁੰਦਾ ਜੀ, ਇਹਦੀ ਮੇਨ ਗੱਲ ਹੁੰਦੀ ਹੈ, ਜਿਹੜਾ ਗਾਊਨ ਹੁੰਦਾ ਇਹਦਾ ਉੱਪਰਲਾ ਪਾਰਟ ਲੰਬਾਈ ਵਿੱਚ ਜ਼ਿਆਦਾ ਹੁੰਦਾ ਜੀ, ਜਿਹੜਾ ਆਪਾਂ ਫਰਾਕ ਬਣਾਉਂਦੇ ਹਾਂ ਉਹਦਾ ਘੱਟ ਹੁੰਦਾ ਇੱਕ ਇੰਚ। ਅਤੇ ਜਿਵੇਂ ਉਹਦਾ ਆਪਾਂ ਇਹਦਾ ਸਤਾਰਾਂ ਲਿਆ ਅਤੇ ਆਪਾਂ ਫਰਾਕ ਦਾ ਲਵਾਂਗੇ ਜੀ ਸੋਲਾਂ, ਅਤੇ ਪੰਦਰਾਂ ਰਹਿ ਜੂਗਾ ਤਿਆਰ, ਇਹਦਾ ਸੋਲਾਂ ਤਿਆਰ ਰਹਿ ਜੂਗਾ, ਅਤੇ ਇਹ ਲੰਬਾਈ ਵਿੱਚ ਜ਼ਿਆਦਾ ਵਧੀਆ ਲੱਗਦਾ ਜੀ, ਹੈ ਨਾ। ਅਤੇ ਹੁਣ ਇਹਨੂੰ ਆਪਾਂ ਨੇ ਇੱਕ ਸਾਰ ਕਰਕੇ ਜਿਹੜਾ ਨਿਚਲਾ ਪਾਰਟ ਆ ਇਹਨੂੰ ਆਪਾਂ ਨੇ ਕੱਟ ਕੱਟ ਦੇਣਾ ਜੀ, ਹੇਠਾਂ ਤੋਂ ਉਤਾਰ ਦੇਣਾ ਆਪਾਂ ਨੇ ਇਹਨੂੰ ਨਿਚਲੇ ਪਾਰਟ ਨੂੰ। ਅਤੇ ਇਹ ਜਿਵੇਂ ਨੈੱਟ ਦਾ ਕੱਪੜਾ ਜੀ, ਇਹ ਬਹੁਤ ਬਰੀਕ ਹੁੰਦਾ ਹੈ ਨਾ, ਇਹਨੂੰ ਮਤਲਬ ਸੈੱਟ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਇਹ ਕਦੇ ਉੱਧਰੋਂ ਹੱਲ ਜਾਂਦਾ, ਕਦੇ ਉੱਧਰੋਂ ਹੱਲ ਜਾਂਦਾ। ਅਤੇ ਇਹਨੂੰ ਮੈਂ ਉੱਪਰ ਨੂੰ ਡਬਲ ਫੋਲਡ ਕਰ ਲਿਆ ਜੀ, ਹੈ ਨਾ। ਅਤੇ ਹੁਣ ਜਿਵੇਂ ਆਪਾਂ ਨੇ ਆਪਣੀ ਛਾਤੀ ਦਾ ਨਾਪ ਚਾਹੀਦਾ ਇਹਦੇ ਵਿੱਚ, ਹੈ ਨਾ, ਅਤੇ ਛਾਤੀ ਦਾ ਨਾਪ ਲੈ ਕੇ ਆਪਾਂ ਨੇ ਉਵੇਂ ਹੀ ਨਿਸ਼ਾਨੀ ਲਾਣੀ ਹੈ ਜੀ। ਜਿਵੇਂ ਮੈਂ ਦਸ 'ਤੇ ਲਾ ਲਈ ਅਤੇ ਫਿਰ ਦੋ ਇੰਚ ਦੇ ਮੈਂ ਮਾਰਜਨ ਦੀ ਲਾ ਲਈ, ਬਾਰਾਂ 'ਤੇ ਨਿਸ਼ਾਨੀ ਲਾ ਲਈ ਜੀ ਮੈਂ, ਅਤੇ ਬਾਰਾਂ ਦੀ ਉਹ ਮੈਂ ਨੀਚੇ ਲਾ ਲੂੰਗੀ। ਅਤੇ ਇਹਨੂੰ ਜਿੱਥੇ ਆਪਾਂ ਨੇ ਨਿਸ਼ਾਨੀ ਲਾਣੀ ਆ, ਹੁਣ ਉੱਥੋਂ ਆਪਾਂ ਸੈਂਟਰ ਵਿੱਚੋਂ ਵਿਚਾਲੋਂ ਫੜ ਲਾਂਗੇ ਅਤੇ ਦੋ ਪਾਰਟ ਨੀਚੇ ਛੱਡ ਦਾਂਗੇ, ਦੋ ਉੱਪਰੋਂ ਫੜ ਲਾਂਗੇ ਅਤੇ ਇਹਨੂੰ ਪਿੱਛੇ ਨੂੰ ਖਿੱਚ ਲਾਂਗੇ ਜੀ ਆਪਾਂ, ਅਤੇ ਇਹ ਇੱਕ ਸਾਰ ਸੈੱਟ ਹੋ ਜਾਊਗਾ ਜੀ। ਅਤੇ ਇੱਕ ਸਾਰ ਸੈੱਟ ਕਰਕੇ ਆਪਾਂ ਇਹਨੂੰ ਹੁਣ ਉਤਾਰ ਦਾਂਗੇ ਜੀ, ਇਹ ਕੱਪੜਾ ਇਹ ਕਟਿੰਗ ਕਰ ਦਾਂਗੇ ਜੀ। ਅਤੇ ਹੁਣ ਜੀ ਮੈਂ ਇਹ ਜੀ ਮੈਂ ਉੱਪਰਲੇ ਪਾਰਟ ਦੀ ਕਟਿੰਗ ਦੱਸੂਗੀ ਤੁਹਾਨੂੰ। ਜਿਹੜਾ ਨਿਚਲਾ ਪਾਰਟ ਹੈ ਜੀ ਉਹ ਮੈਂ ਬਣਾਉਣਾ ਸੀਗਾ ਅਤੇ ਵੀ ਮਤਲਬ ਵੱਡਾ ਪੰਨਾ ਲੈਣਾ ਸੀਗਾ, ਵੱਡਾ ਪੰਨਾ ਆਇਆ ਨਹੀਂ ਕੱਪੜੇ 'ਚ, ਉਹ ਛੋਟਾ ਪੰਨਾ ਸੀਗਾ ਅਤੇ ਉਸ ਕਰਕੇ ਮੈਨੇ ਕਲੀਆਂ ਬਣਾਈਆਂ ਜੀ। ਉਹਦੀਆਂ ਕਲੀਆਂ ਬਣਾ ਕੇ ਕਟਿੰਗ ਕਰਕੇ ਬਣਾਇਆ ਗਾਊਨ ਜੀ, ਅਤੇ can can ਵੀ ਲਾਈ ਆ, ਅਤੇ ਮਤਲਬ ਟਾਈਮ ਬਹੁਤ ਲੱਗ ਗਿਆ ਜੀ ਉਸਨੂੰ, ਇਸ ਕਰਕੇ ਵੀਡੀਓ ਬਣਾਈ ਨਹੀਂ ਗਈ ਜੀ। ਤੁਸੀਂ ਐਂਡ ਵਿੱਚ ਗਾਊਨ ਦੀ ਫੋਟੋ ਪਾਈ ਹੋਈ ਹੈ ਜੀ, ਉਹ ਤੁਸੀਂ ਜ਼ਰੂਰ ਦੇਖਣੀ ਆ, ਅਤੇ ਲਾਸਟ ਵਿੱਚ ਗਾਊਨ ਦੀ ਫੋਟੋ ਪਾਈ ਹੋਈ ਆ, ਤੁਸੀਂ ਦੇਖ ਕੇ ਦੱਸਣਾ ਜੀ ਕਿਵੇਂ ਬਣੀ ਆ। ਅਤੇ ਜਿਵੇਂ ਹੁਣ ਇਹ can lining ਆ ਜੀ ਜਿਹੜੀ, ਇਹ ਲਾਈਨਿੰਗ ਟਾਪਟਾ ਜੀ, ਇਹ ਟਾਪਟਾ ਆਪਾਂ ਨੇ ਜਿੰਨਾ ਨਾਪ ਆਪਣਾ ਗਾਊਨ ਦਾ ਸੀਗਾ ਉਹ ਤੋਂ ਅੱਧਾ ਕੁ ਇੰਚ ਵੱਧ ਲੈ ਕੇ ਕਟਿੰਗ ਕਰ ਲਿਆ। ਇਹ ਦੋ ਪਾਰਟ ਕਟਿੰਗ ਕਰ ਲਏ ਜੀ ਮੈਨੇ, ਅਤੇ ਇਹ ਲਹਿਦੇ ਲਹਿਦੇ ਧਰੇ, ਮਤਲਬ ਲਹਿਦੇ ਲਹਿਦੇ ਧਰਨੇ ਨੇ ਜੀ ਆਪਾਂ ਨੇ, ਕਿ ਆਪਾਂ ਵੀ ਲਹਿਦੇ ਲਹਿਦੇ ਡਬਲ ਡਬਲ ਨਹੀਂ ਆਪਾਂ ਨੇ ਕਰਨੇ। ਪਹਿਲਾਂ ਇੱਕ ਪਾਰਟ ਧਰਨਾ ਜੀ, ਫਿਰ ਦੂਜਾ ਪਾਰਟ ਉੱਪਰ ਧਰਨਾ, ਅਤੇ ਬੰਦ ਪਾਸਾ ਜਿਹੜਾ ਮੇਰੇ ਕੰਨੀ ਹੈ ਅਤੇ ਖੁੱਲ੍ਹਾ ਪਾਸਾ ਦੂਜੀ ਸਾਈਡ ਆ ਜੀ।
ਤੇ ਹੁਣ ਇਹਨੂੰ ਆਪਾਂ ਨੇ ਇੱਕ ਸਾਰ ਕਰ ਲੈਣਾ ਵੀ ਬਿਲਕੁਲ ਵੀ ਅੱਗੇ ਪਿੱਛੇ ਨਾ ਹੋਵੇ, ਹੈ ਨਾ, ਇੱਕ ਸਾਰ ਕਰਕੇ। ਤੇ ਫਿਰ ਆਪਾਂ ਨੇ ਇਹਦੀਆਂ ਨਿਸ਼ਾਨੀਆਂ ਲਾਉਣੀਆਂ ਨੇ। ਤੇ ਜਿਵੇਂ ਮੈਂ ਹੁਣ ਲਾਈਨਿੰਗ 'ਤੇ ਹੀ ਨਿਸ਼ਾਨੀ ਲਾ ਕੇ, ਤੇ ਕਿਉਂਕਿ ਇਹ ਟਾਪਟਾ ਹੈ ਨਾ, ਇਹਨੇ ਕਿਹੜਾ ਸੁੰਗੜਨਾ, ਇਹ ਧੋ ਲੈਂਦੇ ਹਾਂ ਆਪਾਂ ਪਹਿਲਾਂ, ਧੋਣਾ ਜ਼ਰੂਰ ਚਾਹੀਦਾ ਜੀ, ਹੈ ਨਾ। ਤੇ ਹੁਣ ਜਿਵੇਂ ਇਹ ਮੈਂ ਨਿਸ਼ਾਨੀ ਸਤਾਰਾਂ 'ਤੇ ਲਾ ਲਈ ਜੀ, ਮੈਂ ਥੋੜ੍ਹਾ ਜਿਹਾ ਕੱਪੜਾ ਇਹ ਵੱਧ ਲੈ ਕੇ ਕਟਿੰਗ ਕਰਿਆ ਕਰ ਲਿਆ ਸੀਗਾ, ਤੇ ਇਸ ਕਰਕੇ ਮੈਂ ਹੁਣ ਇਹ 'ਤੇ ਨਿਸ਼ਾਨੀ ਲਾ ਲਈ ਜਿੰਨੀ ਮੈਨੂੰ ਚਾਹੀਦੀ ਸੀਗੀ, ਹੈ ਨਾ। ਤੇ ਹੁਣ ਜਿਵੇਂ ਇਹ ਤੀਰਾ ਵੀ ਤੀਰਾ ਲੈਣਾ ਆਪਾਂ ਨੇ, ਜਿਵੇਂ ਸਾਢੇ ਤੇਰ੍ਹਾਂ ਇੰਚ ਆ ਜੀ, ਤਾਂ ਤੇਰ੍ਹਾਂ ਇੰਚ ਆ ਜੀ, ਆਪਾਂ ਤਾਂ ਸਾਢੇ ਛੇ ਲਾਵਾਂਗੇ ਨਿਸ਼ਾਨੀ ਤੀਰੇ ਦੀ, ਤੇ ਹੇਠਾਂ ਨੂੰ ਵੀ ਆਪਾਂ ਸਾਢੇ ਛੇ ਲਾਵਾਂਗੇ ਜੀ। ਇਹਦੇ ਆਪਾਂ ਨੇ ਬਾਜੂ ਨਹੀਂ ਲਾਣੀ ਜੀ, ਕਿਉਂਕਿ ਇਹ ਸਲੀਵਲੈਸ ਬਣਾਉਣਾ ਇਹ ਡਾਊਨ ਸ਼ੋਲਡਰ। ਪਰ ਜੇ ਆਪਾਂ ਨੇ ਬਾਜੂ ਲਾਣੀ ਹੁੰਦੀ ਜੀ, ਤਾਂ ਆਪਾਂ ਨੀਚੇ ਵਾਲੀ ਸਿਲਾਈ ਮੋਢੇ ਦੀ ਸੱਤ ਇੰਚ ਲਾਉਣੀ ਸੀਗੀ, ਤੇ ਆਪਾਂ ਹੁਣ ਇਹਦੇ ਸਾਢੇ ਛੇ ਲਾਈ ਹੈ ਜੀ, ਤਾਂ ਕਰਕੇ ਵੀ ਨੀਚੇ ਤੋਂ ਫਿਟਿੰਗ ਪੂਰੀ ਆ ਜੇ ਆਪਣੀ, ਜਿੱਥੇ ਆਪਣੀ ਛਾਤੀ ਦਾ ਜੁਆਇੰਟ ਹੁੰਦਾ ਉੱਥੇ ਤੋਂ ਵੀ ਜੇ ਹੈ ਨਾ ਕਿ ਬੁੱਲ ਜਿਹੇ ਲਟਕ ਜਾਂਦੇ ਆ, ਉਹ ਫਿਰ ਸੋਹਣੇ ਨਹੀਂ ਲੱਗਦੇ ਹੈਗੇ। ਸਾਢੇ ਛੇ ਲਾਉਣ ਨਾਲ ਫਿਟਿੰਗ ਇਹਦੀ ਪੂਰੀ ਆ ਜੂਗੀ ਜੀ। ਤੇ ਹੁਣ ਇਹ ਕਮਰ ਦੀ ਨਿਸ਼ਾਨੀ ਲਾ ਲਈ ਜਿਵੇਂ, ਹੈ ਨਾ, ਇਵੇਂ ਹੀ ਛਾਤੀ ਦੀ ਲਾ ਲਈ ਤੇ ਹੇਠਾਂ 'ਤੇ ਲਾ ਲਈ ਆਪਾਂ ਨੇ। ਆਪਣਾ ਆਪਣਾ ਨਾਪ ਜਿੰਨਾ ਵੀ ਹੁੰਦਾ ਉਨਾ ਲੈ ਕੇ ਆਪਾਂ ਨੇ ਮਾਰਜਨ ਲੈ ਕੇ ਤੇ ਇਹ ਨਿਸ਼ਾਨੀਆਂ ਲਾ ਲੈਣੀਆਂ ਜੀ ਆਪਾਂ ਨੇ। ਤੇ ਐਵੇਂ ਹੀ ਮੈਂ ਆਪਣੀ ਪਲੇਟਾਂ ਦੀ ਲਾ ਲੂੰਗੀ। ਇਹ ਆਪਣੇ ਆਪਣੇ ਨਾਪ ਹੁੰਦੇ ਨੇ ਜਿਵੇਂ ਵੀ ਜਿਸ ਦਾ ਹੁੰਦਾ, ਹੈ ਨਾ, ਤੇ ਐਵੇਂ ਹੀ ਲਾਣਾ ਆਪਾਂ ਨੇ। ਤੇ ਲਾ ਕੇ ਜਿਵੇਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ, ਇਹ ਬਾਕੀ ਆਪਾਂ ਨੇ ਉਵੇਂ ਹੀ ਕਰਨੀ ਆ। ਤੇ ਆਪਾਂ ਨੇ ਇੱਥੇ ਆਰਮੋਲ ਦੀ ਗਲਾਈ ਦੇ ਦੇਣੀ ਹੈ ਜੀ। ਤੇ ਪਹਿਲਾਂ ਆਪਾਂ ਨੇ ਵੀ ਜਿਹੜਾ ਬਾਹਰਲੀ ਕਟਿੰਗ ਹੁੰਦੀ ਹੈ, ਹੈ ਨਾ, ਮੋਢੇ ਦੀ ਆਰਮੋਲ ਦੀ, ਪਹਿਲਾਂ ਆਪਾਂ ਨੇ ਉਹ ਕਰਨੀ ਹੁੰਦੀ ਹੈ। ਫਿਰ ਆਪਾਂ ਵਿੱਚੋਂ ਦੂਜਾ ਪਾਰਟ ਕੱਢ ਕੇ ਤੇ ਫਿਰ ਉੱਪਰਲੇ ਦੀ ਆਪਾਂ ਨੂੰ ਕਾਟ ਪਾਉਣੀ ਚਾਹੀਦੀ ਆ ਮੂਹਰਲੇ ਪਾਰਟ ਦੀ। ਪਹਿਲਾਂ ਆਪਾਂ ਨੂੰ ਬੈਕ ਸਾਈਡ ਦੀ ਕਾਟ ਪਾ ਕੇ ਤੇ ਇੱਕ ਪੱਲਾ ਚੱਕ ਦੇਣਾ ਚਾਹੀਦਾ ਜੀ, ਕਿਉਂਕਿ ਫਿਰ ਯਾਦ ਨਹੀਂ ਕਈ ਵਾਰੀ ਰਹਿੰਦਾ, ਫਿਰ ਕਾਟ ਗਲਤ ਹੋ ਜਾਂਦੀ ਹੈ ਜੀ। ਤੇ ਇੱਥੇ ਹੀ ਮੈਂ ਪਲੇਟਾਂ ਦੀਆਂ ਵੀ ਨਿਸ਼ਾਨੀਆਂ ਲਾ ਲਿਆ ਕਰਦੀ ਹਾਂ ਜੀ, ਮੈਂ ਪਹਿਲਾਂ ਹੀ ਲਾ ਲਿਆ ਕਰਦੀ ਹਾਂ। ਫਿਰ ਮੈਂ ਇਹਨੂੰ ਮੇਨ ਫੈਬਰਿਕ 'ਤੇ ਧਰ ਕੇ ਤੇ ਕੱਚਾ ਕਰ ਲਿਆ ਕਰਦੀ ਹਾਂ ਜੀ। ਤੇ ਫਿਰ ਜਿੱਥੇ ਨਿਸ਼ਾਨੀਆਂ ਲੱਗੀ ਵੀ ਹੁੰਦੀਆਂ ਨੇ, ਉਹਨਾਂ 'ਤੇ ਸਿਲਾਈ ਲਾ ਕੇ ਆਪਣਾ ਮੈਂ ਪੱਕਾ ਕਰ ਲਿਆ ਕਰਦੀ ਹਾਂ ਜੀ। ਤੇ ਮੇਰਾ ਇਹੀ ਤਰੀਕਾ ਜੀ ਕਟਿੰਗ ਕਰਨ ਦਾ, ਜੇ ਤੁਹਾਨੂੰ ਸੌਖਾ ਲੱਗਦਾ ਤਾਂ ਜਿਹੜੇ ਮੇਰੀ ਵੀਡੀਓ ਨੂੰ ਦੇਖਦੇ ਨੇ ਉਹਨਾਂ ਦਾ ਧੰਨਵਾਦ ਜੀ। ਤੇ ਇਹ ਜਿਹੜਾ ਆਪਣਾ ਮੇਨ ਫੈਬਰਿ ਫੈਬਰਿਕ ਆ, ਇਹ ਆਪਾਂ ਨੇ ਉੱਪਰੋਂ ਕੱਟ ਲੈਣਾ, ਹੈ ਨਾ। ਆਪਾਂ ਨੇ ਜਦੋਂ ਫੋਲਡ ਕਰਿਆ ਤਾਂ ਇਹ ਬੰਦ ਸੀਗਾ, ਤੇ ਆਪਾਂ ਨੇ ਇਹਨੂੰ ਕੱਟ ਕੇ, ਹੈ ਨਾ, ਪਹਿਲਾਂ ਇੱਕ ਧਰ ਲਾਂਗੇ ਜੀ, ਫਿਰ ਦੂਜਾ ਵੀ। ਜਿਵੇਂ ਹੁਣ ਆਪਾਂ ਨੇ ਇੱਕ ਪਾਰਟ ਚੱਕ ਲੈਣਾ ਇਹਦੇ ਵਿੱਚੋਂ ਤੇ ਮੂਹਰਲਾ ਹੀ ਚੱਕ ਲੈਣਾ ਜੀ ਆਪਾਂ ਨੇ ਪਹਿਲਾਂ, ਹੈ ਨਾ, ਉਹ ਕਟਿੰਗ ਕਰ ਲੈਣਾ। ਬਸ ਜਿਵੇਂ ਲਾਈਨਿੰਗ 'ਤੇ ਆਪਣੀ 'ਤੇ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ ਜੀ, ਉਵੇਂ ਹੀ ਆਪਾਂ ਨੇ ਇਹਦੀ ਕਟਿੰਗ ਕਰਨੀ ਆ। ਇੱਥੇ ਸੈੱਟ ਕਰਕੇ ਵਿਛਾ ਲੈਣਾ ਜੀ ਤੇ ਇੱਕ ਸਾਰ ਇਹ ਧਰ ਲੈਣਾ ਆਪਾਂ ਨੇ।
ਬਿਲਕੁਲ ਵੀ ਵੀ ਘੱਟ ਵੱਧ ਨਹੀਂ ਹੋਣਾ ਚਾਹੀਦਾ ਜੀ। ਤੇ ਇਹਨੂੰ ਧਰ ਆਪਾਂ ਨੇ ਹੁਣ ਲਾਈਨਿੰਗ ਵਾਲਾ ਪਾਰਟ ਧਰ ਲੈਣਾ ਤੇ ਜਿੱਥੇ ਜਿੱਥੇ ਆਪਣੀ ਨਿਸ਼ਾਨੀ ਲੱਗੀ ਹੋਈ ਹੈ ਜੀ, ਉੱਥੇ ਉੱਥੇ ਤੇ ਆਪਾਂ ਨੇ ਇਹ ਕੱਟ ਲੈਣਾ ਤੇ ਇਹਨੂੰ ਫਿਰ ਐਵੇਂ ਹੀ ਜੜਨਾ ਜੀ। ਤੇ ਜਿਹੜੀ ਮੇਰੀ ਵੀਡੀਓ ਦੇਖਣ ਲਈ ਧੰਨਵਾਦ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਲਾਈਕ ਕਮੈਂਟ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।